ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਤੁਹਾਡੇ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel ਤੇ।
Gursirat Cheema.
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਅੱਜ ਅਸੀਂ ਬਣਾਉਣ ਜਾ ਰਹੇ ਹਾਂ ਆਪਣਾ ਵਿਲੇਜ ਟੂਰ। ਸਾਡਾ ਕਾਫੀ ਦਿਨਾਂ ਦਾ ਦਿਲ ਕਰਦਾ ਪਿਆ ਸੀ ਬਣਾਉਣ ਦਾ ਤੇ ਫਾਈਨਲੀ ਅੱਜ ਅਸੀਂ ਬਣਾਉਣ ਜਾ ਰਹੇ ਹਾਂ। ਅੱਜ ਮੌਸਮ ਵੀ ਕਾਫੀ ਅੱਛਾ ਹੈ ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਆਪਣਾ ਵਿਲੇਜ ਟੂਰ।
ਤੁਹਾਡੇ ਸਾਰਿਆਂ ਦੇ ਵੀ ਬਹੁਤ ਸਾਰੇ ਕਮੈਂਟ ਆਏ ਕਿ ਅਸੀਂ ਤੁਹਾਡਾ ਪਿੰਡ ਵੇਖਣਾ, ਸੋ ਆਪਾਂ ਆਪਣਾ ਪਿੰਡ ਤੁਹਾਨੂੰ ਅੱਜ ਵਿਖਾਵਾਂਗੇ। ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ ਗੁਰੂ ਘਰ ਤੋਂ।
ਗੁਰਦੁਆਰਾ ਸਾਹਿਬ ਤੋਂ।
ਆਪਣਾ ਗੁਰੂ ਘਰ ਵਾਹਿਗੁਰੂ ਦਾ ਨਾਮ ਲੈ ਕੇ ਫਿਰ ਪਹਿਲਾਂ ਸਾਰਾ ਗੁਰੂ ਘਰ ਵਿਖਾਵਾਂਗੇ ਤੁਹਾਨੂੰ ਆਪਣੇ ਪਿੰਡ, ਫਿਰ ਉਸ ਤੋਂ ਬਾਅਦ ਆਪਣਾ ਸਾਰਾ ਪਿੰਡ ਤੇ ਸਾਡੇ ਪਿੰਡ ਦੇ ਆਲੇ ਦੁਆਲੇ ਕਿਹੜੀਆਂ ਕਿਹੜੀਆਂ ਨੇੜੇ ਨੇੜੇ ਚੀਜ਼ਾਂ ਆ, ਉਹ ਸਾਰੀਆਂ ਵਿਖਾਵਾਂਗੇ। ਸੋ ਕਰਦੇ ਹਾਂ ਆਪਾਂ ਸ਼ੁਰੂ।
ਅਸੀਂ ਤੁਹਾਨੂੰ ਜੀਟੀ ਰੋਡ ਵੀ ਵਿਖਾਵਾਂਗੇ।
ਹਾਂ, ਸੋ ਕਰਦੇ ਹਾਂ ਆਪਣਾ ਅੱਜ ਦਾ ਵਲੋਗ ਆਪਾਂ ਸ਼ੁਰੂ।
ਅੱਜ ਫਿਰ ਉੱਥੇ।
ਸੋ ਇਹ ਨੇ ਸਾਡੇ ਪਿੰਡ ਦੇ ਗੁਰੂ ਘਰ ਗੁਰਦੁਆਰਾ ਸਾਹਿਬ। ਆਜੋ ਆਪਾਂ ਵਿਖਾਉਂਦੇ ਹਾਂ ਤੁਹਾਨੂੰ ਅੰਦਰ ਤੋਂ। ਚਲੋ ਫਤਿਹ।
ਆ ਜਾਓ। ਇੱਧਰ ਲੰਗਰ ਹਾਲ ਵਿਖਾ ਦਿਓ।
ਹਾਂ, ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਹੈ ਬਹੁਤ ਵੱਡਾ ਸਾਰਾ।
ਇੱਥੇ ਲੰਗਰ ਹਾਲ।
ਇੱਥੇ ਲੰਗਰ ਛਕਾਇਆ ਜਾਂਦਾ ਸੰਗਤਾਂ ਨੂੰ ਜਦੋਂ ਕੋਈ ਗੁਰਪੁਰਬ ਜਾਂ ਕੋਈ ਵੀ ਪ੍ਰੋਗਰਾਮ ਹੁੰਦਾ।
ਜਦੋਂ ਇੱਥੇ
ਸਤਿਨਾਮ ਸ਼੍ਰੀ ਵਾਹਿਗੁਰੂ। ਧੰਨ ਧੰਨ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਤੇ ਆ ਗਾਇਸ ਵੇਖੋ ਸਾਡੇ ਪਿੰਡ ਦੇ ਗੁਰੂ ਘਰ ਗੁਰਦੁਆਰਾ ਸਾਹਿਬ, ਬਹੁਤ ਵੱਡਾ ਹਾਲ ਹੈ। ਸੋ ਇਹ ਬਜ਼ੁਰਗਾਂ ਲਈ ਜਿਨ੍ਹਾਂ ਕੋਲ ਥੱਲੇ ਬਹਿਣਾ ਬੜਾ ਔਖਾ ਆ, ਜਿਨ੍ਹਾਂ ਨੂੰ ਕੋਈ ਡਿਸੇਬਿਲਿਟੀ ਆ, ਉਹਨਾਂ ਲਈ ਆ। ਬਾਕੀ ਸੰਗਤਾਂ ਸੋਹਣਾ ਥੱਲੇ ਗੱਦੇ ਵੀ ਵਿਛੇ ਹੋਏ ਆ, ਮੈਟ ਆ ਸੋਹਣੇ ਸੋਹਣੇ। ਸੋ ਜੀ ਹੁਣ ਆਪਾਂ ਸ਼ੁਰੂਆਤ ਕਰ ਦਿੱਤੀ ਆਪਣੇ ਪਿੰਡ ਦੇ ਟੂਰ ਦੀ। ਪਿੰਡ ਵਿਖਾਵਾਂਗੇ ਆਪਾਂ ਤੁਹਾਨੂੰ ਆਪਣਾ ਗੁਰੂ ਘਰ ਤੋਂ।
ਹੁਣ ਅਸੀਂ ਕਿੱਥੇ ਜਾਵਾਂਗੇ ਪਾਪਾ?
ਸ਼ੁਰੂਆਤ ਕੀਤੀ ਹੈ ਗੁਰੂ ਘਰ ਤੋਂ ਤੇ ਬਹੁਤ ਸੋਹਣਾ ਸਾਡੇ ਪਿੰਡ ਦਾ ਗੁਰੂ ਘਰ।
ਤੇ
ਜਦੋਂ ਕੋਈ ਵੀ ਗੁਰਪੁਰਬ ਜਾਂ ਕੋਈ ਵੀ ਦਿਨ ਤਿਉਹਾਰ ਹੁੰਦਾ ਇੱਦਾਂ ਦਾ ਤੇ ਬਹੁਤ ਹੀ ਰੌਣਕਾਂ ਲੱਗਦੀਆਂ, ਬੜਾ ਮਜ਼ਾ ਆਉਂਦਾ।
ਓਕੇਜ਼ਨ ਹੁੰਦਾ ਹੈ। ਹਾਂਜੀ, ਬਹੁਤ ਮਜ਼ਾ ਆਉਂਦਾ ਹੈ।
ਤੇ ਗਾਇਸ ਪਾਪਾ,
ਗੁਰਸੀਰਤ ਵੀ ਕੀਰਤਨ ਕਰਦੀ ਹੁੰਦੀ ਹੈ ਜਦੋਂ ਮੌਕਾ ਮਿਲਦਾ, ਸੋ ਬਹੁਤ ਆਨੰਦ।
ਹਾਂਜੀ।
ਹੁਣ ਆਪਾਂ ਸ਼ੁਰੂ ਕਰਨੇ ਆ।
ਤੁਹਾਨੂੰ ਕੁਝ ਬੋਲਣਾ ਚਾਹੁੰਦਾ।
ਹਾਂਜੀ,
ਜਦੋਂ ਇਸ ਟਾਈਮ ਤੇ ਮੂਨ ਕਿਵੇਂ ਆ ਜਾਂਦੇ? ਉਹ ਵੇਖੋ ਮੂਨ।
ਮੂਨ ਤਾਂ ਰਹਿੰਦਾ ਹੀ ਏ, ਮੂਨ ਤਾਂ ਹੈ ਹਰ ਟਾਈਮ ਰਹਿੰਦਾ।
ਮੂਨ ਬੇਟਾ, ਮੂਨ ਹਰ ਟਾਈਮ ਰਹਿੰਦਾ। ਕੁਐਸਚਨ ਦਾ ਜਵਾਬ ਆਪਾਂ ਫਿਰ ਦਵਾਂਗੇ। ਸੋ ਸਾਰੇ ਕਮੈਂਟ ਕਰਕੇ ਪਲੀਜ਼ ਦੱਸਿਓ ਤੁਹਾਨੂੰ ਸਾਡੇ ਪਿੰਡ ਦੇ ਗੁਰੂ ਘਰ ਸਾਹਿਬ ਕਿੱਦਾਂ ਦੇ ਲੱਗੇ, ਗੁਰਦੁਆਰਾ ਸਾਹਿਬ ਕਿਵੇਂ ਦੇ ਲੱਗੇ, ਤੇ ਦੱਸਿਆ ਜੇ ਜ਼ਰੂਰ ਕਮੈਂਟ ਕਰਕੇ।
ਜਦੋਂ ਅਸੀਂ ਲਾਸਟ ਕੁਐਸਚਨ ਆਨਸਰ ਦੇਵਾਂਗੇ।
ਸੋ ਆਪਾਂ ਸ਼ੁਰੂ ਕਰਦੇ ਹਾਂ ਆਪਣੇ ਹੁਣ ਟੂਰ। ਪਹਿਲਾਂ ਤੁਹਾਨੂੰ ਪਿੰਡ ਤੋਂ ਬਾਹਰ ਲੈ ਕੇ ਜਾਂਦੇ ਹਾਂ ਉੱਥੇ। ਉਹ ਗਾਈਜ਼ ਸਭ ਤੋਂ ਪਹਿਲੀ ਚੀਜ਼ ਸਾਡੇ ਪਿੰਡ ਦੇ ਬਿਲਕੁਲ ਕੋਲ ਆ ਵਾਟਰ ਪਾਰਕ।
Adventure water park.
ਇੱਥੇ ਜਿੰਨੀ ਮਰਜ਼ੀ ਮਸਤੀ ਕਰੋ ਵਾਟਰ ਪਾਰਕ ਦੇ ਵਿੱਚ, ਆਪਾਂ ਆਉਂਦੇ ਰਹਿੰਦੇ ਹਾਂ। ਹੁਣ ਜੇ ਐਤਕੀ ਤਾਂ ਗਰਮੀ ਇੰਨੀ ਪਈ ਨਹੀਂ, ਸੋ ਆਪਾਂ ਆਏ ਨਹੀਂ ਗੇ, ਹੁਣ ਆਪਣੇ ਪੂਲ 'ਚ ਹੀ ਨਹਾਉਂਦੇ ਰਹੇ ਹਾਂ। ਸੋ ਜੇ ਆਏ ਤੇ ਤੁਹਾਨੂੰ ਵਿਖਾਵਾਂਗੇ ਅੰਦਰੋਂ, ਬਹੁਤ ਸ਼ਾਨਦਾਰ ਆ। ਅੰਦਰ ਜਿਹੜੇ ਸਵਿੰਗਸ ਵਗੈਰਾ ਵੀ, ਝੂਲੇ ਝਾਲੇ ਸਾਰਾ ਕੁਝ ਲੱਗਾ ਹੋਇਆ।
ਇੱਥੇ ਆ ਥੋੜਾ ਬੋਰਡ ਹੈ ਸਾਡਾ।
Quencher water park.
ਹਾਂ, ਕੁਐਂਚਰ ਵਾਟਰ ਪਾਰਕ।
ਕੁਐਂਚਰ ਰੈਸਟੋਰੈਂਟ ਵੀ ਹੈ।
ਰੈਸਟੋਰੈਂਟ।
ਫਰੈਂਡਸ, ਇਹਨਾਂ ਨੇ ਬਹੁਤ ਹੀ ਸੋਹਣੀ ਐਂਟਰੈਂਸ ਬਣਾਈ ਹੈ ਤੇ ਕਾਫੀ ਸਾਰੇ ਫਿਲਮਸ ਦੇ ਇਹਨਾਂ ਨੇ ਹੀਰੋ ਦੇ ਤੇ ਉਹ ਕਿੰਗ ਕੌਂਗ ਫਿਲਮ ਹੈ, ਉਹ ਡਾਇਨਾਸੌਰ ਵਾਲੀ ਫਿਲਮ ਹੈ ਤੇ ਉਹ ਵਾਲੀ ਅਵੈਂਜਰਸ ਦੀ ਫਿਲਮ ਹੈ।
ਹਾਂ, ਇਹਨਾਂ ਨੇ ਕਿੰਗ ਕੌਂਗ ਵਾਲਾ, ਕਿੰਗ ਕੌਂਗ ਲਾਇਆ ਹੋਇਆ ਹੈ, ਨਾਲ ਉਹਦੇ ਜਿਹੜਾ ਡਾਇਨਾਸੌਰ ਸੀ ਤੇ ਉਹ ਵੀ ਹੈ। ਕੀ ਨਾਮ ਇਹਦਾ? ਉਹ ਸਾਹਮਣੇ ਹਰਾ ਜਿਹਾ ਕੌਣ ਹੁੰਦਾ?
ਉਹ ਕੌਣ ਜਿਹੜਾ ਡਾਇਨਾਸੌਰ?
ਨਹੀਂ, ਨਹੀਂ, ਇੱਧਰ, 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 ਉਹ ਵਾਲਾ ਆ ਸਾਹਮਣੇ, ਇੱਧਰ, ਇੱਧਰ ਬੇਟਾ।
ਉਹ ਹਲਕ।
ਹਲਕ, ਅੱਛਾ, ਹਲਕ ਹੈ, ਹਾਂ।
ਐਵੇਂਜਰ।
ਮੈਂ ਭੁੱਲ ਗਿਆ ਸੀ।
ਤੁਹਾਨੂੰ ਦੱਸਾਂ, ਵਾਟਰ ਸਿਟੀ ਜਦੋਂ ਅਸੀਂ ਅੱਗੇ ਇੱਕ ਦਿਨ ਗਏ ਸੀ ਨਾ, ਉਦੋਂ ਮੈਂ ਸਲਾਈਡ ਤੇ, ਇੱਕ ਵੱਡੀ ਸਲਾਈਡ ਤੋਂ ਹੋ ਕੇ ਥੱਲੇ ਆਇਆ ਸੀ ਤੇ ਮੈਂ ਖਲੋਤਾ ਸੀ, ਸਾਹਮਣੇ ਕੋਈ ਆ ਗਿਆ, ਇੰਨੀ ਤਗੜੀ ਟੱਕਰ ਹੋਈ, ਮੈਂ ਡੁੱਬ ਗਿਆ।
ਪਿੱਛੋਂ ਫਤਿਹ ਨੂੰ ਟੱਕਰ ਮਾਰੀ, ਫਤਿਹ ਦੇ ਗੋਤੇ ਲੱਗ ਗਏ। ਤੇ ਆਹ ਨਾਲ ਆ ਪੈਟਰੋਲ ਪੰਪ BP ਦਾ, ਭਾਰਤ ਪੈਟਰੋਲੀਅਮ, ਬਹੁਤ ਵੱਡਾ ਪੈਟਰੋਲ ਪੰਪ ਆ। ਸੋ ਇਹ ਚੀਜ਼ਾਂ ਸਾਡੇ ਪਿੰਡ ਦੇ ਨੇੜੇ ਨੇੜੇ ਨੇ। ਵਾਟਰ ਪਾਰਕ ਹੋ ਗਈ, ਪੈਟਰੋਲ ਪੰਪ ਹੋ ਗਿਆ, ਮੰਨਤ ਹਵੇਲੀ। ਅੱਗੇ ਆਓ, ਤੁਹਾਨੂੰ ਵਿਖਾਨੇ ਆਂ।
ਥੋੜੀ ਅੱਗੇ ਜਾ ਕੇ ਸਾਡਾ ਪਿੰਡ ਵੀ, ਹਾਂ। ਪਿੰਡ ਦਾ ਕਹਿ ਰਹੀ ਆਂ, ਸਾਡਾ ਚੀਮਾ ਫਾਰਮ ਹਾਊਸ ਹੈ ਜਿੱਥੇ
ਹਾਂ, ਥੋੜਾ ਅੱਗੇ ਆ ਬਸ, ਉਹ ਫਾਰਮ ਹਾਊਸ ਤੁਸੀਂ ਵੇਖ ਹੀ ਲਿਆ। ਆ ਜਾਓ, ਅੱਗੇ ਵਿਖਾਨੇ ਆਂ ਤੁਹਾਨੂੰ। ਹੁਣ ਸਾਡੇ ਜਿਹੜੀ ਪਿੰਡ ਦੀ ਐਂਟਰੈਂਸ ਆ, ਉਹ ਵਿਖਾਨੇ ਆਂ ਆਪਾਂ ਤੁਹਾਨੂੰ। ਆ ਵੇਖ ਸਕਦੇ ਹੋ, ਪਿੱਛੇ GT road ਨਜ਼ਰ ਆ ਰਿਹਾ ਤੁਹਾਨੂੰ।
ਜਿਵੇਂ ਅਸੀਂ ਤੁਹਾਨੂੰ ਵਿਖਾਨਾ।
ਫਤਿਹ ਦੱਸੇਗਾ ਸਾਰਾ। ਇਹ GT road ਤੋਂ ਮੇਨ ਜਿਹੜੀ ਐਂਟਰੈਂਸ ਆ, ਉਹ ਆਪਾਂ ਤੁਹਾਨੂੰ ਬੈਕ ਕੈਮਰਾ ਕਰਕੇ ਵਿਖਾਉਨੇ ਆਂ।
ਗਾਇਸ, ਜਿਹੜਾ ਉਧਰ ਥੱਲੇ ਹੋ ਜਾਂਦਾ ਹੈ, GT road ਤੋਂ ਆਪਣਾ ਪਿੰਡ ਥੱਲੇ ਹੋ ਜਾਂਦਾ ਹੈ।
GT road ਤੋਂ ਪਿੰਡ ਸਾਡਾ ਥੱਲੇ ਹੋ ਜਾਂਦਾ। ਉਹ ਸਾਹਮਣੇ ਸਾਡਾ ਪਿੰਡ ਆ, 200-300 ਮੀਟਰ ਹੀ ਆ ਇੱਥੋਂ। ਆ ਮੇਨ ਹਾਈਵੇ ਆ ਤੇ ਇੱਥੋਂ 200-300 ਮੀਟਰ ਆ। ਆਹ ਸਾਡੇ ਪਿੰਡ ਦੀ ਮੇਨ ਜੇਹੜੀ ਕਾਰਨਰ ਤੇ ਫੈਕਟਰੀ ਆ, ਮਿਲਕ ਪਲਾਂਟ ਆ। ਤੇ ਬਹੁਤ ਵੱਡਾ ਮਿਲਕ ਪਲਾਂਟ, ਬਹੁਤ ਪੁਰਾਣਾ ਹੈ। ਸਾਡੇ ਪਿੰਡ ਦੀ ਮੇਨ ਪਛਾਣ ਇੱਥੋਂ ਹੁੰਦੀ ਸੀ ਪਹਿਲਾਂ, ਹੁਣ ਤੇ ਚਲੋ ਮੰਨਤ ਹਵੇਲੀ ਜਾਂ ਹੋਰ ਬੜੀਆਂ ਚੀਜ਼ਾਂ ਹੋ ਗਈਆਂ ਇੱਥੇ।
ਤੇ ਗਾਇਸ, ਤੁਹਾਨੂੰ ਦੱਸਾਂ, ਉਧਰ ਇੱਕ ਫਰੂਟ ਸ਼ਾਪ ਵੀ ਖੁੱਲ੍ਹੀ ਹੈ, ਆਈਸਕ੍ਰੀਮ ਸ਼ਾਪ ਵੀ ਖੁੱਲ੍ਹੀ।
ਹਾਂ, ਉਹ ਵਿਖਾਵਾਂਗੇ ਸਾਰੀਆਂ ਚੀਜ਼ਾਂ।
ਸਟਰੀਟ ਫੂਡ ਵੀ ਖੁੱਲ੍ਹੇ ਨੇ।
ਸੋ ਸਾਡੇ ਜਿਹੜਾ ਪਿੰਡ ਦਾ ਐਂਟਰੈਂਸ ਆ, Village Masana welcomes you.
Village Masana welcomes you. ਤੁਸੀਂ ਵੀ ਆਉਣਾ ਜ਼ਰੂਰ।
ਉਧਰ ਤੁਹਾਨੂੰ ਦੇਖ ਹੀ ਸਕਦੇ ਜ਼ੂਮ ਕਰਕੇ, ਜਿਹੜੀ ਮੰਨਤ ਹਵੇਲੀ ਆ, ਇਹ ਮੰਨਤ ਹਵੇਲੀ।
ਤੇ ਬਾਬਾ ਜੀ, ਪਿੰਡਾ ਵੀ ਵਿਖਾਓ, ਕਿੰਨਾ ਘੈਂਟ ਹੈ।
ਕਿਹੜਾ?
ਉਹ ਵਾਲਾ।
ਠੀਕ ਹੈ।
ਫਰੈਂਡ, ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸਾਂ ਨਾ, ਜਦੋਂ ਅਸੀਂ ਸਕੂਲ ਤੋਂ ਆਂਦੇ ਹੁੰਦੇ ਸਾਂ ਵੈਨ 'ਚ, ਸਾਨੂੰ ਨਾ ਮਤਲਬ ਪਹਿਲਾਂ ਜਦੋਂ ਪਤਾ ਹੁੰਦਾ ਸੀ ਨਹੀਂ ਕਿ ਸਾਡਾ ਪਿੰਡ ਕਿੱਥੇ ਵੇ, ਜਦੋਂ ਫੈਕਟਰੀ ਤੋਂ ਦੇਖ ਜਾਂਦੇ ਸੀ ਨਾ, ਫਿਰ ਅਸੀਂ ਕਹਿੰਦੇ ਸੀ, "ਸਾਡਾ ਪਿੰਡ ਆ ਗਿਆ, ਸਾਡਾ ਪਿੰਡ ਆ ਗਿਆ।"
ਕੋਈ ਫੈਕਟਰੀ ਹੀ ਮੇਨ ਪਛਾਣ ਸੀ ਸਾਡੇ ਪਿੰਡ ਦੀ।
ਤੇ ਪਾਪਾ ਜੀ,
ਸੋ ਉੱਥੋਂ ਹੀ ਪਤਾ ਲੱਗਦਾ।
ایتھے شاپس وغیرہ نیں، فیکٹری دا ہور گیٹ اے۔ ایتھے شاپس نیں، منہاس کمیونیکیشن موبائل دی شاپ اے تے موبائل دی ایکسیسریاں ਸਾਰੀਆਂ آ۔ باقی سٹریٹ فوڈ ہو گیا، سویٹ ہاؤس ہو گیا، جوس والی دکان آ۔ آہ سٹریٹ فوڈ والے سیگے، ایدھر وی ہور وی نیں، ایدھر چکن وغیرہ دی شاپس نیں۔
راتیں جدوں لائٹ جاندی اے، بڑا ودھیا لگدا۔ ہن تک کوٹھے توں نظارہ وکھاواں گے۔
ایتھوں ساڈے پنڈ چ ہو جاندی اے انٹری، ایتھوں گھر سٹارٹ اے پنڈ دے۔ تے گرو گھر دوروں ای پتہ لگدا گرو گھر دا۔ بہت سوہنے گرو گھر۔
بڑے سارے ٹاور۔
آہ اک الیکٹرک دی شاپ آ، ایتھے موٹراں، پکھے پُکھے سب کچھ کردے ٹھیک ٹھاک۔ آہ بینک آ، کینرا بینک۔ تے ایدھر ایہہ ایکم میڈیکوز، اپنا میڈیکل سٹور وی آ بائی اپنا۔
ساری اپنی دوائیاں ایتھوں ای لیندے آں۔
امندیپ سنگھ گنی ویرا، امن میڈیکوز، نہیں سوری، ایکم میڈیکوز۔ تے ساریاں چیزاں ایتھے ساڈے پنڈ تہانوں دس ای دتا کی کی ہے نا۔ تے میڈیکل وی آ گیا ساڈا۔ تے جے کوئی وی دقت بچیاں نوں، وڈیاں نوں ہوندی اے، دوائی لینی ہوندی اے تے آپاں ویر کول آ جائی دا۔ ایکم آ جا، ایکم وی اج آئی ہوئی اے، میں ویکھیا سی کہ بیٹھی سیگی۔ سو ویر کول ایتھے کوئی وی میڈیسن آپاں بچیاں دی، وڈیاں دی، پہلاں شہر سپیشلی جانا ہوندا سی، چھوٹی جیہی وی چیز لینی سی۔ ہیلو ایکم بیٹا، کی حال اے؟ ایہہ گرسیرت the best friend. سو فتح دی جیہڑی آپاں ٹوتھ پیسٹ یوز کرنے آں، آہ ایہہ ٹوتھ پیسٹ بڑی ودھیا بچیاں لئی، ایہناں دے ٹیتھ خراب نہیں ہوندے۔ سو فتح زیادہ تر ایہی یوز کردا، گرسیرت ہن گھٹ کردی ایہنوں، پر فتح زیادہ یوز کردا۔ سو تسیں وی اپنے بچیاں لئی یوز کر سکدے او اوہناں دی ٹیتھ پرابلم نوں دور کرن لئی۔ سامنے آ ای گیا، تسیں ویکھ سکدے او ہن۔ سامنے سنجیو فوٹو سٹوڈیو، فوٹو سٹوڈیو وی ہیگا۔ فوٹو سٹوڈیو وی ہیگا، ایہہ سویٹ شاپ وی ہیگی اے، حلوائی دی دکان۔ سو ہن ساڈے پنڈ چ تہانوں وکھا رہے آں آپاں کی کی چیزاں نیں اویلیبل، سارا کجھ وکھاواں گے۔ ایتھے ویکھو، آہ پرائیویٹ سکول اے اک ساڈے پنڈ ای آ ای نال۔ ہاں، آہ سامنے اک گورنمنٹ سکول آ، سرکاری سکول آ جیہڑا، تے نال ای اک ویٹرنری ہاسپٹل آ، ڈنگراں دا جیہڑا ہاسپٹل ہوندا، جتھے ڈنگراں نوں دوائیاں دوئیاں ملدیاں نیں، اوہ وی ہاسپٹل۔
تے ایتھے آندا اک موڑ، تے ایتھے آ جاندی ساڈے چاچو دی دکان۔
ایتھے چکی اے، ایہہ نیں ساڈے، ست شری اکال انکل ਜੀ، کی حال چال نیں؟ ایہہ نیں اپنے انکل جی، بھگوان انکل ਜੀ۔
اج ویکھنا اے، یوٹیوب تے پا دینا اج لگدا مینوں۔
اج سارے پنڈ دا ٹور کر رہے آ انکل جی۔
اچھا جی۔
تے انکل جی کول سارے پیار کرن والے آٹا پکوان آندے نیں سارے، ہور وی ساری فیسلٹیاں نیں انکل کول۔
ٹھیک اے، ودھیا اے۔
پیارے انکل جی۔
اج ویکھاں گے ضرور، اج ای پا دینا؟
نہ، اجے 2-3 دن نوں انکل جی۔
گردوارا اتوں۔
گرو گھر ایدھروں ویکھ سکدے او، آہ گلی دے وچ۔
آہ دکان آ جاندی ساڈے چاچے دی۔
ہاں، تہانوں ملانے آں۔ چلو اندر۔ ست سری اکال پہلاں کرو چاچو نوں۔ تے آہ ہور وی روی ویرے کداں؟ اوہ تہاڈی نوں انٹری دے ایہناں نے کھڑاکے کر دتے نیں۔ ایہہ رکھیا بیٹریاں دا سٹینڈ اے ویر کول، انورٹر بیٹریاں جینس دیاں، جیہنے لینیاں نیں شہر توں سستے ریٹ تے دیواں گے، کوئی ٹینشن نہیں۔
سنیکس نیں۔
ہاں، سنیکس فتح نے، فتح دا دھیان سنیکس ول ای۔ چلو اگے۔ ست شری اکال انکل جی، ست شری اکال چاچا شری۔ ایہہ ساڈے بزرگ چاچے تائے سارے ساڈے، انکش بائی۔ ایہہ نیں ساਡੇ ویر وکی اروڑا جی۔ کرو سواگت ایہناں دا تاڑیاں دے نال۔ کر ویر فیر ست شری اکال یوٹیوب تے ساریاں نوں۔
ست شری اکال جی۔
یوٹیوب تے چل رہے او ویر جی تسیں، تے تسیں یوٹیوب تے آنا اے۔ تے اپنا ویر تہانوں دسیا آپاں وکی اروڑا، ایہناں دا کریانہ سٹور آ، سارا کجھ اویلیبل ایہناں کول۔ سو بیسٹ فرینڈ تے بھرا میرا۔ ہن ملانے آں تہانوں وکی ویر دی گڑیا تے کاکے نال۔ ایہہ ساڈی گڑیا چاندنی بیٹا تے ساڈا چندن بیٹا۔ ست شری اکال بیٹا جی۔ ساریاں نوں کرو ست شری اکال یوٹیوب تے۔
ہیلو۔
چندن ساڈا ولاگنگ وی، اوہ سوری، کوکنگ کردا اے تے ایہدی کوکنگ والا وی تہانوں دساں کسے دن، ہجے تھوڑا ہاں، کوکنگ ود چندن۔
کوکنگ ود چندن۔
فتح نوں پتا کیونکہ تھوڑا بزی رہندا سٹڈی چ، اس کر کے ایہدے کول ٹائم نہیں۔ باقی کوکنگ ایہدی الٹیمیٹ اے، ایڈی چھوٹی ایج دے وچ میں تے حیران ہو گیا جدوں چیزاں بنا کے کھواندا، بڑا مزہ آندا۔ تے اک چھوٹی جیہی گڑیا اے، ایہہ وی ساڈے پنڈ دی اے گڑیا تے ایہہ وی سیرت نوں بڑا لائک کردی اے۔ چھوٹی بھین اے، لگی جان ڈئی۔ ہیلو کرو ساریاں نوں۔ نام دسو بیٹا اپنا۔
ہیلو۔
نام دسو اپنا۔
نوروپ کور۔
نوروپ کور، ایہہ وی بڑی سیانی گڑیا اے تے سیرت نوں پیار کردی۔
اسیں دونوں اک دن آئے ساں تے اوہ بنایا سی ہاکا نوڈل۔
ہاں، ہاکا نوڈل چندن ویرے نے کھوائے سی ایہناں نوں تے بڑا مزہ آیا سی۔ تے تہانوں چندن دے چینل بارے وی آپاں تہانوں دساں گے کسے دن تے ڈسکرپشن وچ ایہدا وی لنک دیواں گے آپاں فیر۔ ہلے کیونکہ سٹڈی زیادہ بزی رہندا، بٹ ریسپیاں بہت ودھیا بناندا۔ میں حیران آں وی ایہنے کدی کسے توں سکھیا نہیں، اپنے آپ ای ایویں لاک ڈاؤن چ ایہنے وی اپنے ਆਪ دا کلاکاری وکھائی اے، کمال کیتی اے۔ سو ایہہ ساڈے وکی ویر دی فیملی اے، بھابی ہوری اندر نیں، کوئی گیسٹ آئے۔ پنڈ دا اج ساڈا جیہڑا تہاڈی ڈیمانڈ تے ٹور سیگا، اوہ آپاں وکھا دتا۔ گرو گھر توں شروعات کیتی، سارا پنڈ جنا کو ہو سکیا، وچلیاں گلیاں چ گئے نہیں گے۔ سو تسیں کمنٹ کر کے دسیو تہانوں ساਡਾ پنڈ کداں دا لگیا تے ساڈے آہ سارے پیارے پیارے بچے کیویں دے لگے تہانوں، کمنٹ کریو میکسیمم۔
Like,
share, comment.
ہن تہانوں اسیں اپنے روف ٹاپ توں وکھاواں گے اپنے پنڈ دا سارا ویو۔
ذرا چکدا میں۔
فتح ਸ਼ਰਾਰਤਾਂ ਨੂੰ ਲੱਗ ਜਾਂਦਾ۔ ਅਸੀਂ ਤੁਹਾਨੂੰ ਵਿਖਾਉਂਦੇ ਆਂ ਵੀ ਉੱਤੋਂ ਸਾਡਾ ਪਿੰਡ ਕਿਵੇਂ, ਕਿਉਂਕਿ ਸਾਰੀਆਂ ਗਲੀਆਂ ਜਾਣਾ ਪੋਸੀਬਲ ਨਹੀਂ, ਕਿਉਂਕਿ ਟਾਈਮ ਬੜਾ ਲੱਗ ਜਾਣਾ ਸੀ, ਫਿਰ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਂਦੀ ਏ। ਸੋ ਜ਼ਿਆਦਾ ਵੱਡਾ ਵੀ ਨਹੀਂ ਪਿੰਡ ਸਾਡਾ, ਠੀਕ ਠਾਕ ਜਿਹਾ ਪਿੰਡ ਐ। 800-900 ਵੋਟ ਨੇ, ਛੋਟਾ ਈ ਪਿੰਡ ਏ ਤੇ ਸਾਫ਼ ਸੁਥਰਾ ਸੋਹਣਾ ਪਿੰਡ ਏ ਸਾਡਾ, ਬਹੁਤ ਵਧੀਆ। ਤੁਹਾਨੂੰ ਉੱਤੋਂ ਵਿਖਾਉਂਦੇ ਆਂ ਹੁਣ ਆਪਾਂ ਸਾਰੇ ਵਿਊ ਕਿੱਦਾਂ ਦਾ ਲੱਗਦਾ ਆਪਣਾ ਪਿੰਡ। ਆਪਾਂ ਕਰਦੇ ਆਂ ਸ਼ੁਰੂ, ਆਪਣੇ ਈ ਘਰ ਨੇ ਸਾਰੇ ਨੇੜੇ ਨੇੜੇ।
ਪਾਪਾ।
ਹਾਂ ਜੀ।
ਆਹ ਸਾਡਾ ਐਂਟੀਨਾ ਵੇਖੋ, ਲਾਈਟ ਲਾਈਟ ਜਗਦੀ ਪਈ ਏ।
ਕਿਹੜਾ ਐਂਟੀਨਾ? ਮੋਡਮ ਏ ਵਾਈ ਫਾਈ ਵਾਲਾ।
ਤਾਂ ਵੀ ਸਾਡਾ ਵਾਈ ਫਾਈ ਚੇਂਜ ਵੀ ਕਰ ਲਏ, ਤਾਂ ਵੀ network issue.
Network issue, network issue.
ਅਸੀਂ ਸੋਚਦੇ ਪਏ ਸੀ ਇੱਥੇ ਪੂਲ ਬਣਾ ਲਾਂਗੇ, ਪਰ ਇੱਥੇ ਤੇ ਮੁਸ਼ਕਿਲ ਹੋ ਜਾਣਾ ਪੂਰੀ ਸਫਾਈ।
ਆਹ ਏਦਾਂ ਗਲੀਆਂ, ਸੜਕਾਂ, ਦੂਜੇ ਪਿੰਡ ਨੂੰ ਜਾਂਦੀ ਸੜਕ।
ਤੇ ਅੱਜ ਗਾਇਸ ਵੇਖੋ, ਉਧਰ ਭੀੜ ਵੀ ਨਹੀਂ ਦਿਖਣ ਦੀ, ਥੋੜੀ ਥੋੜੀ ਦਿਖਣ ਦੀ ਏ।
ਉਹ ਸਾਹਮਣੇ ਜੰਗਲ ਨਜ਼ਰ ਆ ਰਿਹਾ ਏ, ਜਿੱਥੇ ਫਤਿਹ ਹਰੀ ਜੋਗਿੰਗ ਲਈ ਜਾਂਦੇ ਆ।
ਹੋਇਆ ਏ। ਫੋਗੀ ਫੋਗੀ ਹੋਇਆ।
ਸੋ ਇੱਧਰ ਆਹ ਸਾਰਾ ਪਿੰਡ ਏ, ਕੁਛ ਘੱਟ ਈ ਪਿੰਡ ਦਿਸਣਾ ਕਿਉਂਕਿ ਇੱਥੋਂ ਫਿਰ ਕੋਠੀਆਂ ਦੇ ਓਹਲੇ ਹੋ ਜਾਂਦਾ ਨਾ। ਸੋ ਇਹ ਸਾਡੇ ਪਿੰਡ ਦਾ ਵਿਊ ਆ।
ਉਧਰ ਸਾਡਾ ਗੁਰਦੁਆਰਾ।
ਗੁਰੂ ਘਰ ਦੀ ਸ਼ੋਭਾ ਨਿਰਾਲੀ, ਦੂਰੋਂ ਈ ਵੇਖੋ, ਉਹ ਅੰਦਰੋਂ ਵੇਖੋ, ਤੁਹਾਨੂੰ ਨਜ਼ਰ ਆਏਗਾ, ਲਾਈਟ ਜਗ ਰਹੀਆਂ, ਦਰਵਾਜ਼ਾ ਖੁੱਲ੍ਹਿਆ, ਮੱਥਾ ਟੇਕਣ ਸੰਗਤਾਂ ਆ ਰਹੀਆਂ। ਹੁਣੇ ਸ਼ੁਰੂ ਹੋ ਜਾਏਗੀ ਗੁਰਬਾਣੀ ਕੀਰਤਨ, ਫਿਰ ਪਾਠ ਸੋਹਿਲਾ ਸਾਹਿਬ।
ਥੋੜ੍ਹੀ ਦੇਰ ਬਾਅਦ ਹੀ ਸ਼ੁਰੂ ਹੋਣ ਵਾਲਾ ਹੈ।
ਹਾਂ।
ਤੇ ਪਾਪਾ, ਜਿਵੇਂ ਉਧਰ ਲੱਗਦਾ ਨਾ ਜਿਵੇਂ ਬਲਾਸਟ ਹੋਇਆ, ਵੇਖਿਓ ਉਧਰ।
ਕਿੱਧਰ?
ਉਧਰ।
ਪੋਲੂਸ਼ਨ ਏ ਬੇਟਾ, ਫੈਕਟਰੀਆਂ ਦਾ ਧੂੰਆਂ, ਉਹ ਤੁਹਾਡੇ ਵੇਖੋ ਕਿੰਨਾ ਪੋਲੂਸ਼ਨ ਫੈਕਟਰੀ ਕੱਢ ਰਹੀ ਏ, ਬੁਰਾ ਹਾਲ ਏ।
ਨਾ ਬਸ ਆਪਣੀ ਪਿੰਡ ਦੀ
ਕਈ ਵਾਰ ਇਹਨਾਂ ਦੀ ਉੱਤੇ ਸ਼ਿਕਾਇਤ ਵੀ ਕੀਤੀ ਕਿ ਹਾਂ ਵੀ ਪੋਲੂਸ਼ਨ ਬਹੁਤ ਫੈਲਾ ਰਹੀਆਂ ਫੈਕਟਰੀਆਂ, ਫਿਰ ਉਹ ਇੱਕ ਇਹਨਾਂ ਜਿਹੜੀ ਚਿਮਨੀ ਹੁੰਦੀ ਉਹਦੇ ਕੋਈ ਲਾਉਂਦੇ ਨੇ ਸਿਸਟਮ ਜਿਹਦੇ ਨਾਲ ਪੋਲੂਸ਼ਨ ਘੱਟ ਹੁੰਦਾ, ਬਟ ਉਹ ਫਿਰ ਪਤਾ ਨਹੀਂ ਕੀ ਚੱਕਰ ਏ, ਫਿਰ ਹਟਾ ਦਿੰਦੇ ਨੇ।
ਮੈਨੂੰ ਇੱਕ
ਦੋ ਤਿੰਨ
ਪੋਲੂਸ਼ਨ ਸਭ ਤੋਂ ਗੰਦਾ ਲੱਗਦਾ ਏ। ਤੁਸੀਂ ਨਾ ਪੋਲੂਸ਼ਨ ਚਲਾਇਆ। ਗਾਇਸ, ਜਦੋਂ ਤੱਕ ਅਸੀਂ ਡਰੋਨ ਲਿਆਵਾਂਗੇ ਨਾ, ਉਦੋਂ ਅਸੀਂ ਪੂਰਾ ਉੱਤੋਂ ਵਿਖਾਵਾਂਗੇ।
ਹਾਂ, ਫਤਿਹ ਕਹਿੰਦਾ ਹੁਣ ਡਰੋਨ ਲੈਣਾ ਤੇ ਡਰੋਨ ਦੇ ਨਾਲ ਸ਼ੂਟਿੰਗ ਹੋਏਗੀ ਸਾਰੇ ਪਿੰਡ ਦੀ, ਫਿਰ ਬਣਾਵਾਂਗੇ। ਠੀਕ ਗੱਲ ਏ ਫਤਿਹ ਤੇਰੀ, ਫਿਰ ਆਪਾਂ ਪਿੰਡ ਦਾ ਵਲੌਗ ਬਣਾਵਾਂਗੇ, ਆਪਾਂ ਟੂਰ ਪਿੰਡ ਦਾ ਤੇ ਇੱਕ ਇੱਕ ਗਲੀ, ਇੱਕ ਇੱਕ ਘਰ ਦੇ ਉੱਤੋਂ ਕੱਢਾਂਗੇ ਆਪਾਂ। ਹੁਣ ਕੀਰਤਨ ਸੋਹਿਲੇ ਟਾਈਮ ਹੋ ਗਿਆ ਪਾਠ ਦਾ।
ਤੇ ਗਾਇਸ, ਉਧਰ ਬਗਲੇ ਬੈਠੇ ਕਿੰਨੇ ਸਾਰੇ। ਵਿਖਾਇਓ ਨਾ।
ਸੋ ਗਾਇਜ਼, ਇਹ ਸੀ ਸਾਡਾ ਵਿਲੇਜ ਟੂਰ ਤੇ ਇਹਦੇ ਚ ਵਿਖਾਇਆ ਸੀ ਤੁਹਾਨੂੰ ਆਪਣਾ ਪਿੰਡ, ਉਹਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ। ਸੋ ਤੁਸੀਂ ਦੱਸਣਾ ਕਿੱਦਾਂ ਦਾ ਲੱਗਿਆ, ਹਨਾ। ਤੇ ਹੁਣ ਟਾਈਮ ਆ ਗਿਆ ਤੁਹਾਡੇ ਸਵਾਲ ਤੇ ਸਾਡੇ ਜਵਾਬ। ਤੇ ਕਰਦੇ ਆਂ ਆਪਾਂ ਫਸਟ ਕੁਐਸਚਨ ਤੋਂ ਸ਼ੁਰੂ। ਕਿੰਨੇ ਪੁੱਟ ਕੀਤਾ ਪਹਿਲਾ ਕੁਐਸਚਨ, ਦੱਸੋ ਜੀ।
ਰਾਘਵ ਸਿੰਘ।
ਕੀ ਕੁਐਸਚਨ ਪੁੱਟ ਕੀਤਾ ਇਹਨਾਂ ਨੇ?
ਮੋਮ ਡੈਡ ਦਾ ਬਰਥਡੇ ਕਦੋਂ ਆ?
ਮੋਮ ਡੈਡ ਦਾ ਬਰਥਡੇ ਕਦੋਂ ਹੁੰਦਾ?
ਰੁਕੋ, ਮੈਂ ਪਹਿਲਾਂ ਮੰਮਾ ਦਾ ਦੱਸਦੀ ਹਾਂ। ਮੰਮਾ ਦਾ ਬਰਥਡੇ ਆਂਦਾ 7th of October ਨੂੰ ਤੇ ਮੰਮਾ ਦਾ ਬਰਥਡੇ ਆਉਣ ਵਾਲਾ ਹੈ ਤੇ ਪਾਪਾ ਦਾ ਆਂਦਾ 12th October ਨੂੰ।
ਵੈਰੀ ਗੁੱਡ, ਮੈਨੂੰ ਆਪ ਨਹੀਂ ਯਾਦ ਰਹਿੰਦਾ। ਚਲੋ ਮੈਂ ਦੱਸ ਦਿੱਤਾ। ਸੋ ਹੁਣ ਆ ਗਿਆ ਦੂਸਰੇ ਸਵਾਲ ਦਾ ਟਾਈਮ। ਦੱਸੋ ਜੀ, ਕਿਹਨੇ ਕੁਐਸਚਨ ਪੁੱਟ ਕੀਤਾ ਸੈਕਿੰਡ?
ਰੇਨੂ ਗੁਪਤਾ ਨੇ ਪੁੱਛਿਆ, ਡਾਂਸ ਕਿੱਥੋਂ ਸਿੱਖਦੀ ਹੈ ਗੁਰਸੀਰਤ?
ਭੰਗੜਾ ਤੇ ਮੈਂ ਭੰਗੜਾ ਕਰੂ ਦੁਬਈ ਤੋਂ ਸਿੱਖਿਆ, ਹੋਰ ਸਾਰਾ ਤੇ ਮੰਮਾ ਹੀ ਕੋਰੀਓ ਕਰਵਾਉਂਦੇ ਨੇ, ਮੰਮਾ ਹੀ ਮੇਨ ਨੇ।
ਕਿਉਂਕਿ ਆਨਲਾਈਨ ਇਹਨੇ ਡਾਂਸ ਸਿੱਖਿਆ ਥੋੜਾ ਬਹੁਤਾ ਤੇ ਬਾਕੀ ਇਹਨੇ ਮੰਮਾ ਹੀ ਮਿਹਨਤ ਕਰਦੇ ਆ, ਜਿੰਨੀ ਵੀ ਕਰਦੇ ਆ। ਥਰਡ ਕੁਐਸਚਨ ਦੱਸੋ ਜੀ, ਕਿਹਨੇ ਪੁੱਟ ਕੀਤਾ?
ਕਿੰਨੇ ਘੰਟੇ ਸਟੱਡੀ ਕਰਦੇ ਹੋ? ਗੁਰਤੇਜ ਸਿੰਘ ਨੇ।
ਆਵਰਸ ਸਵੇਰੇ 3 ਆਵਰਸ, 3 ਆਵਰਸ ਹੋ ਜਾਂਦੇ ਨੇ ਨਾ ਟੋਟਲ। ਸਵੇਰੇ 3 ਆਵਰਸ ਸਾਡੀ ਆਨਲਾਈਨ ਕਲਾਸਿਸ ਲੱਗਦੀਆਂ ਨੇ, ਫੇਰ ਉਸ ਤੋਂ ਬਾਅਦ ਹੋਮਵਰਕ ਵਗੈਰਾ ਵੀ ਕਰੀਦਾ, ਉਹਦਾ ਟਾਈਮ ਮਤਲਬ ਜਿੰਨਾ ਮਰਜ਼ੀ, ਜਿੰਨਾ ਹੋਮਵਰਕ ਮਿਲਿਆ
ਫਿਰ ਉਹਦੇ ਬਾਅਦ ਟਿਊਸ਼ਨ ਵੀ 1-1.5 ਘੰਟਾ ਟਿਊਸ਼ਨ ਵੀ ਕਰਦੇ ਨੇ।
1 ਆਵਰ ਹੁੰਦਾ ਏ ਤੇ ਉਸ ਤੋਂ ਬਾਅਦ
5-6 ਘੰਟੇ, 6 ਘੰਟੇ ਮੰਨ ਕੇ ਚੱਲੋ, 6 ਘੰਟੇ ਸਟੱਡੀ ਟਾਈਮ ਇਹਨਾਂ ਦਾ ਹੈਗਾ। ਫਤਿਹ ਦਾ ਤੇ ਆਨਲਾਈਨ ਕਲਾਸਾਂ ਤੋਂ ਬਾਅਦ ਇਹ ਨਹੀਂ ਪੜ੍ਹਦਾ, ਇਹ ਬੜਾ ਖਰਾਬ ਹੈ।
ਲਰਨਿੰਗ।
ਨੈਕਸਟ ਕੁਐਸਚਨ, ਫੋਰਥ ਕੁਐਸਚਨ ਕਿਹਨੇ ਪੁੱਛਿਆ?
ਆਪਣੇ ਮੰਮਾ ਪਾਪਾ ਦੀ ਮੈਰਿਜ ਐਲਬਮ ਕਦੋਂ ਦਿਖਾਓਗੇ? ਮਨਪ੍ਰੀਤ ਨੇ ਪੁੱਛਿਆ।
ਦੱਸੋ, ਤੁਹਾਨੂੰ ਪੁੱਛਿਆ ਬੇਟਾ।
ਵਿਖਾਵਾਂਗੇ, ਜਲਦੀ ਵਿਖਾਵਾਂਗੇ ਅਸੀਂ ਤੁਹਾਨੂੰ।
ਜੇ ਤੁਸੀਂ ਮੈਕਸਿਮਮ ਕਮੈਂਟ ਕਰੋਗੇ, ਤੁਸੀਂ ਵੇਖਣਾ ਚਾਹੁੰਦੇ ਹੋ ਸਾਡੇ ਵਿਆਹ ਦੀ ਐਲਬਮ ਤੇ ਅਸੀਂ ਉਦੋਂ ਕਿਵੇਂ ਦੇ ਲੱਗਦੇ ਸੀ, ਵਾਹਵਾ ਸਾਲ ਹੋ ਗਏ ਨੇ। ਤੇ ਅਸੀਂ ਜਿੰਨੇ ਤੁਹਾਡੇ ਮੈਕਸਿਮਮ ਕਮੈਂਟ ਆਉਣਗੇ, 10-11 ਸਾਲ ਹੋ ਚੱਲੇ ਨੇ, 11 ਸਾਲ ਹੋ ਜਾਣੇ ਨੇ ਸਾਡੇ ਵਿਆਹ ਨੂੰ ਹੁਣ।
ਨਵੰਬਰ ਵਿੱਚ।
ਨਵੰਬਰ ਦੇ ਵਿੱਚ 11 ਸਾਲ ਹੋ ਜਾਣਗੇ ਸਾਡੇ ਵਿਆਹ ਨੂੰ। ਤੇ ਤੁਸੀਂ ਵੇਖਣਾ ਚਾਹੁੰਦੇ ਹੋ ਸਾਡੀ ਵਿਆਹ ਦੀ ਐਲਬਮ ਤੇ ਮੈਕਸਿਮਮ ਕਮੈਂਟ ਕਰੋ। ਜੇ ਜ਼ਿਆਦਾ ਕਮੈਂਟ ਆਉਣਗੇ, ਫਿਰ ਅਸੀਂ ਤੁਹਾਨੂੰ ਵਿਖਾਵਾਂਗੇ ਆਪਣੇ ਵਿਆਹ ਦੀ ਐਲਬਮ।
ਤੇ ਪਾਪਾ ਜੀ, ਅਸੀਂ ਸੈਕਿੰਡ ਵਾਲੀ ਵੀ ਵਿਖਾਵਾਂਗੇ।
ਚਲੋ, ਨੈਕਸਟ ਕੁਐਸਚਨ।
ਤੁਸੀਂ ਗੁਰਸੀਰਤ ਗੁਰਫਤਿਹ ਦੀਆਂ ਡਰੈਸਸ ਕਿੱਥੋਂ ਲਿਆਂਦੇ ਹੋ? ਇਨਪ੍ਰੀਤ ਲਾਈਫ ਚੈਨਲ ਦਾ ਨੇਮ ਹੋਏਗਾ ਨਾ?
ਇਨਪ੍ਰੀਤ ਲਾਈਫ, ਇਹਨਾਂ ਨੇ ਕੁਐਸਚਨ ਪੁੱਛਿਆ ਗੁਰਸੀਰਤ ਦੀ, ਗੁਰਫਤਿਹ ਦੀਆਂ ਡਰੈਸਿਸ। ਅਸੀਂ ਜ਼ਿਆਦਾਤਰ ਕੁਰੂਕਸ਼ੇਤਰ ਤੋਂ ਵੀ ਬਾਏ ਕਰਨੇ ਆ, ਅੰਬਾਲਾ ਤੋਂ ਵੀ ਕਰਨੇ ਆ। ਕੁਰੂਕਸ਼ੇਤਰ ਸਾਡੇ ਅਗਰਵਾਲ ਬ੍ਰਦਰਸ ਨੇ।
ਕਈ ਸਾਡੇ ਕੋਰੀਅਰ ਵੀ ਆਉਂਦੇ ਨੇ।
ਹਾਂ, ਅੰਬਾਲਾ ਤੋਂ ਵੀ, ਕਈ ਜਗ੍ਹਾ ਤੋਂ ਕਰਦੇ ਆ, ਡਿਫਰੈਂਟ ਡਿਫਰੈਂਟ ਪਲੇਸ ਤੋਂ। ਵੀ ਇਹ ਨਹੀਂ ਵੀ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਬੜੇ ਬੜੇ ਵੱਡੇ ਬ੍ਰਾਂਡਾਂ ਤੇ ਜਾਂਦੇ ਆ, ਫਲਾਣਾ, ਐਵੇਂ ਦਾ ਕੋਈ ਸਿਸਟਮ ਨਹੀਂ ਗਾ। ਸਾਨੂੰ ਜਿੱਥੇ ਵਧੀਆ ਕੋਈ ਵੀ ਸ਼ਾਪ ਲੱਗਦੀ, ਜਿੱਥੇ ਕੱਪੜੇ ਦੀ ਕੁਆਲਿਟੀ ਵਧੀਆ ਹੁੰਦੀ ਆ ਜਾਂ ਵਧੀਆ ਚੀਜ਼ ਮਿਲਦੀ ਆ, ਉੱਥੋਂ ਅਸੀਂ ਲੈ ਲੈਂਦੇ ਆ। ਨੈਕਸਟ ਕੁਐਸਚਨ ਦੱਸੋ ਜੀ, ਕਿਹਨੇ ਪੁੱਛਿਆ?
ਸਮਾਜ ਦੀ ਇੱਕ ਬੁਰਾਈ ਜਿਸ ਨੂੰ ਤੁਸੀਂ ਦੂਰ ਕਰਨ ਦੀ ਕੋਸ਼ਿਸ਼ ਕਰੋਗੇ ਜੇ ਮੌਕਾ ਮਿਲਦਾ ਹੈ ਤਾਂ? ਇਹ ਪੁੱਛਿਆ ਏ ਸੁਖਵੀਰ, ਸੁਖਵੀਰ ਕੱਲਾ ਸਿੰਗਲ ਸੁਖਵੀਰ ਏ, ਨਾ ਸਿੰਘ ਏ ਨਾ ਕੌਰ ਏ, ਹੁਣ ਪਤਾ ਨਹੀਂ।
ਕੁਐਸਚਨ ਬਹੁਤ ਵਧੀਆ ਹੈ ਤੇ ਇਹਦਾ ਜਵਾਬ ਦੱਸੋ ਵੀ ਤੁਸੀਂ ਕੀ ਕਰਨਾ ਚਾਹੋਗੇ ਜੇ ਤੁਹਾਨੂੰ ਕਦੀ ਲਾਈਫ ਵਿੱਚ ਮੌਕਾ ਮਿਲਿਆ, ਆਪਾਂ ਸਮਾਜ ਦੀ ਕੋਈ ਐਵੇਂ ਦੀ ਬੁਰਾਈ ਜਿਹਨੂੰ ਅਸੀਂ ਦੂਰ ਕਰ ਸਕੀਏ।
ਮੈਂ ਅਮੀਰ ਤੇ ਗਰੀਬ ਦਾ ਫਰਕ ਮਿਟਾਣਾ ਚਾਹਵਾਂਗੀ, ਇਕਨੋਮਿਕ ਡਿਸਕ੍ਰਿਮੀਨੇਸ਼ਨ ਮਿਟਾਣਾ ਚਾਹਵਾਂਗੀ। ਤੇ ਆਹ ਨਹੀਂ ਹੋਣਾ ਚਾਹੀਦਾ ਇੰਡੀਆ ਵਿੱਚ ਕਿ ਕੋਈ ਕਿਸੇ ਨੂੰ ਗਰੀਬ ਕਹੇ ਤੇ ਕੋਈ ਕਿਸੇ ਨੂੰ ਅਮੀਰ ਕਹੇ। ਇਸ ਕਰਕੇ ਮੈਂ ਅਮੀਰ ਗਰੀਬ ਦਾ ਫਰਕ ਮਿਟਾਣਾ ਚਾਹਵਾਂਗੀ।
ਵੈਰੀ ਗੁੱਡ, ਸ਼ਾਬਾਸ਼। ਇਹੀ ਚੀਜ਼ ਹੋਣੀ ਚਾਹੀਦੀ ਹੈ। ਅਸੀਂ ਸਭ ਸਮਾਨ ਏਕਤਾ 'ਚ ਰਹੀਏ, ਪਿਆਰ ਭਾਈਚਾਰੇ ਨਾਲ, ਤੇ ਬੜੀ ਸੋਹਣੀ ਲਾਈਫ ਹੋਏਗੀ। ਨੈਕਸਟ ਕੁਐਸਚਨ ਜੀ।
ਬਸ ਹੁਣ ਕੁਐਸਚਨ ਖਤਮ ਹੋ ਗਏ।
ਅੱਜ ਦੇ ਕੁਐਸਚਨ ਇੱਥੇ ਹੀ ਹੋ ਗਏ ਨੇ ਖਤਮ ਤੁਹਾਡੇ ਸੀ ਸਵਾਲ। ਸੋ ਗਾਇਜ਼, ਤੁਸੀਂ ਵੀ ਆਪਣੇ ਸਵਾਲ ਸਾਡੇ ਤੋਂ ਪੁੱਛ ਸਕਦੇ ਓ। ਸੇਮ ਸੇਮ ਚੀਜ਼ਾਂ ਈ ਨਾ ਪੁੱਛਿਆ ਜੇ, ਕੁਛ ਡਿਫਰੈਂਟ ਜੇ ਤੁਹਾਡੇ ਮਨ ਚ ਆਂਦਾ, ਤੁਸੀਂ ਪੁੱਛ ਸਕਦੇ ਓ, ਅਸੀਂ ਜਵਾਬ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਬਹੁਤ ਸਾਰੇ ਸਵਾਲ ਆਉਂਦੇ ਨੇ, ਪਰ ਜਿੰਨੇ ਕੁ ਸਾਨੂੰ ਲੱਗਦਾ ਜੋ ਚਾਰ ਜੇਹੜੇ ਸਾਹਮਣੇ ਪਹਿਲਾਂ ਆ ਜਾਂਦੇ ਨੇ, ਉਹਨਾਂ ਦੇ ਅਸੀਂ ਜਵਾਬ ਦਿੰਦੇ ਆਂ। ਸੋ ਸਾਰਿਆਂ ਦੇ ਦੇਣ ਦੀ ਕੋਸ਼ਿਸ਼ ਕਰਾਂਗੇ। ਵਧੀਆ ਵਧੀਆ ਕੁਐਸਚਨ ਕਮੈਂਟ ਕਰਕੇ ਤੁਸੀਂ ਸਾਨੂੰ ਦੱਸ ਸਕਦੇ ਓ ਆਪਣੇ ਸਵਾਲ ਤੇ ਅਸੀਂ ਉਹਨਾਂ ਦੇ ਦੇਵਾਂਗੇ ਜਵਾਬ। ਤੇ ਤੁਹਾਨੂੰ ਅੱਜ ਦਾ ਸਾਡਾ ਵਿਲੇਜ ਟੂਰ ਕਿੱਦਾਂ ਦਾ ਲੱਗਾ, ਸਾਡਾ ਪਿੰਡ ਵੇਖ ਕੇ ਤੁਹਾਨੂੰ ਕਿੱਦਾਂ ਦਾ ਫੀਲ ਹੋਇਆ, ਕਮੈਂਟ ਕਰਕੇ ਜਰੂਰ ਦੱਸਿਓ। And thanks for watching. ਮਿਲਦੇ ਆਂ ਤੁਹਾਨੂੰ ਨੈਕਸਟ ਵੀਡੀਓ ਚ। Bye bye, take care, like, comment, share maximum, guys. Bye bye.